ਅੱਜ ਰਾਇਤੀ ਜੋ ਪ੍ਰੈਸ ਕਾਨਫਰੰਸ ਸਰਾਹ ਜੋ ਮੀਟਿੰਗ ਵੀ ਕੀਤੀ ਗਈ ਹੈ बता दीजिए उसको अ बेसिकली पंजाब ਦੇ ਅੰਦਰ ਕਣਕ ਦੀ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਦੀ ਮੀਟਿੰਗ ਦਾ ਅ ਏਜੰਡਾ ਸੀਗਾ ਸੋ ਪੰਜਾਬ ਦੇ ਅੰਦਰ 1 April ਤੋਂ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਰਜੀ ਦੀ ਸਰਕਾਰ ਅ ਲਗਾਤਾਰ ਪੰਜਾਬੀਆਂ ਦੇ ਅ ਸਵਾਲਾਂ ਨੂੰ ਲੈ ਕੇ ਪੰਜਾਬੀਆਂ ਦੇ ਮਸਲੇ ਨੂੰ ਲੈ ਕੇ ਅ ਵਕ ਵਕ ਤਰ੍ਹਾਂ ਦੇ ਇਤਿਹਾਸਿਕ ਐਲਾਨ ਵੀ ਕਰਦੀ ਹੈ ਫੈਸਲੇ ਵੀ ਕਰਦੀ ਹੈ ਔਰ ਪਿਛਲੇ 3 ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਪੈਡੀ ਔਰ ਵੀਡ ਦੀ ਪ੍ਰਕurement ਨੂੰ ਲਾ ਕੇ ਜਿੰਨਾ ਸਜਗ ਢੰਗ ਦੇ ਨਾਲ ਜਿੰਨਾ ਮਤਲਬ ਅਸੀਂ ਕਿਸਾਨ ਦੀ ਸੇਵਾ ਕਰ ਸਕੇ ਹ ਸੋ ਮੈਂ ਸਮਝਦਾ ਕਿ ਜਿਹੜਾ ਕਣਕ ਦੀ ਖਰੀਦ ਦਾ ਜਿਹੜਾ ਮੌਜੂਦਾ ਪ੍ਰਬੰਧ ਅਸੀਂ ਕੀਤੇ ਆ ਉਹਦੇ ਸਬੰਧ ਚ ਅੱਜ ਇੱਥੇ ਅਸੀਂ ਚਾਰ ਡਿਸਟ੍ਰਿਕਟ ਜਲੰਧਰ ਹੁਸ਼ਿਆਰਪੁਰ ਪੂਰਤਲਾ ਤੇ ਨਵਾਂ ਸ਼ਹਿਰ ਦੇ ਅਧਿਕਾਰੀ ਸੇਵਾਨ ਉਹਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਹੈ ਮੇਰੇ ਨਾਲ ਸਾਡੇ ਡਿਪਟੀ ਡਾਇਰੈਕਟਰ ਸਾਡੇ ਡੀ ਐਫ ਐਸਓ ਡੀ ਐਫ ਐਸਓ ਸੋ ਸਮਸਤ ਜਿਹੜੇ ਸਾਡੇ ਅਧਿਕਾਰੀ ਸੇਵਾਨ ਨੇ ਚਾਰ ਡਿਸਟ੍ਰਿਕਟ ਦੇ ਉਹਨਾਂ ਨੂੰ ਬੁਲਾ ਕੇ ਇੱਥੇ ਗਰਾਸ ਰੂਟ ਤੱਕ ਜਿਹੜੇ ਮੈਕੈਨਿਜ਼ਮ ਅਸੀਂ ਸਾਡੇ ਡਿਪਾਰਟਮੈਂਟ ਦਾ ਉਹਦੇ ਤੇ ਚਰਚਾ ਕੀਤੀ ਆ ਸੋ ਪੰਜਾਬ ਦੇ ਅੰਦਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਐਫਸੀਆਈ ਵੱਲੋਂ ਕੇਂਦਰ ਸਰਕਾਰ ਵੱਲੋਂ 124 ਲੱਖ ਐਮਟੀ ਦਾ ਸਾਨੂੰ ਟਾਰਗੇਟ ਮਿਲਿਆ ਸੋ ਉਹਦੇ ਲਈ ਸਾਡੇ ਕੋਲ 28000 28000 894 ਕਰੋੜ ਰੁਪਏ ਦੀ ਜਿਹੜੀ ਸੀਸੀਐਲ ਆ ਉਹ ਪਹੁੰਚ ਚੁੱਕੀ ਆ ਤੇ ਲਗਭਗ ਜਿਹੜਾ ਬਾਰਦਾਨਾ ਉਹ 99% ਸਾਡੇ ਕੋ ਪਹੁੰਚ ਚੁੱਕਿਆ ਸੋ 1864 ਮੰਡੀਆਂ ਪੰਜਾਬ ਦੇ ਅੰਦਰ ਜਿਨ੍ਹਾਂ ਦੇ ਵਿੱਚ ਇਹ ਕਣਕ ਪਹੁੰਚਣੀ ਹੈ ਅੰਦਾਜ਼ਨ 8 ਲੱਖ ਕਿਸਾਨ ਵੱਖ-ਵੱਖ ਪਿੰਡਾਂ ਚੋਂ ਦੀ ਜਿਹੜੇ ਉਹ ਮੰਡੀਆਂ ਚ ਪਹੁੰਚਣੇ ਆ ਸੋ ਉਹਨਾਂ ਲਈ ਜਿਹੜੇ ਵੀ ਟੁਕਮੇ ਪ੍ਰਬੰਧ ਨੇ ਉਹ ਅਸੀਂ ਮੰਡੀਆਂ ਚ ਕੀਤੇ ਆ ਵੈਸੇ ਤਾਂ ਮੈਂ ਕੱਲ ਰਾਜਪੁਰੇ ਦੇ ਅੰਦਰ ਜਿਹੜੀ ਖਰੀਦੀ ਸ਼ੁਰੂਆਤ ਕਰਾਈ ਆ ਸੋ ਸਾਜੇ ਸਾਜੇ ਅਰਾਈਵਲ ਮੰਡੀਆਂ ਚਾਣੀ ਸ਼ੁਰੂ ਹੋ ਗਈ ਆ ਸੋ ਲੱਗਦਾ ਕਿ 10 ਤੋਂ 12 April ਦੇ ਕਰੀਬ ਮੰਡੀਆਂ ਦੇ ਅੰਦਰ ਅਰਾਈਵਲ ਜਿਆਦਾ ਪਹੁੰਚਣੀ ਸ਼ੁਰੂ ਹੋਣੀ ਆ ਸੋ ਅ ਅੱਜ ਪ੍ਰਬੰਧ ਦਾ ਜਾਇਜ਼ਾ ਲਿਆ ਸੋ ਮੇਰੀ ਤਸੱਲੀ ਆ ਮੈਨੂੰ ਖੁਸ਼ੀ ਆ ਕਿ ਸਾਡੇ ਅ ਅਧਿਕਾਰੀ ਸਵਾਰਨਾ ਨੇ ਚੰਗਾ ਕੰਮ ਕੀਤਾ ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ ਚਾਹੇ ਮੰਡੀਆਂ ਦੇ ਅੰਦਰ ਸਫਾਈ ਦਾ ਸਵਾਲ ਹੋਵੇ ਪਾਣੀ ਦੇ ਇੰਤਜ਼ਾਮ ਦਾ ਸਵਾਲ ਹੋਵੇ ਜਾ ਵਾਰਦਾਨੇ ਦਾ ਸਵਾਲ ਹੋਵੇ ਲਗਭਗ ਵਾਰਦਾਨਾ ਮੰਡੀਆ ਪਹੁੰਚਦਾ ਕਰ ਦਿੰਦਾ ਤੇ ਵਿਸ਼ੇਸ਼ ਤੌਰ ਤੇ ਜਿਹੜਾ ਸਪੇਸ ਨੂੰ ਲੈ ਕੇ ਮਤਲਬ ਕੰਮ ਹੁੰਦਾ ਉਹ ਵੀ ਅਸੀਂ ਕੰਮ ਲਗਭਗ ਜਿਹੜੇ ਆ ਸਪੇਸ ਤੇ ਪੂਰੇ ਕਰ ਲਏ ਆ ਸੋ ਮੈਂ ਤੁਹਾਡੇ ਮਤਲਬ ਚੈਨਲ ਦੇ ਮਾਦੀਮ ਦਰਾਂ ਹੀ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੋਖਲਾ ਚਿੰਤਾਮੰਦ ਚ ਮਤਲਬ ਰੱਖੇ ਤੋਂ ਬਿਨਾ ਉਹ ਆਣ ਜਿਆਨੂ ਅਸੀਂ ਉਹਨਾਂ ਦੀ ਜਿਹੜੀ ਕਣਕ ਦਾ ਕੱਲਾ ਕੱਲਾ ਦਾਣਾ ਖਰੀਦਾਂਗੇ 2425 ਰੁਪਏ ਜਿਹੜੀ ਐਮਐਸਪੀ ਤੈਅ ਕੀਤੀ ਉਹਦੇ ਮੁਤਾਬਕ ਸਾਡਾ ਫੈਸਲਾ ਕਿ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੀ ਖਰੀਦੀ ਹੋਈ ਫਸਲ ਦਾ ਪੈਸਾ ਇਹ ਉਹਦੇ ਖਾਤਿਆਂ 'ਚ ਪਾਣਾ ਸੋ ਮਤਲਬ ਬਸ ਮੌਸਮ ਦੀ ਕਿਰਪਾ ਰਵੇ ਮੌਸਮ ਮਿਹਰਬਾਨ ਰਵੇ ਤਾਂ ਅਸੀਂ ਸਮਝਦੇ ਆਂ ਵੀ ਜਿਹੜਾ ਸੀਜ਼ਨ ਜਿਸ ਤਰ੍ਹਾਂ ਦਾ ਮਤਲਬ ਫੀਡਬੈਕ ਆ ਰਹੀ ਏ ਥੱਲੋਂ ਕਿ ਬੰਪਰ ਫਸਲ ਜਿਹੜੀ ਹੈ ਪੰਜਾਬ ਦੇ ਵਿੱਚ ਇਸ ਵਾਰ ਕਣਕ ਦੀ ਹੋਵੇਗੀ ਔਰ ਇਹ ਮਾਹੌਲ ਬਣਿਆ ਰਹੇ ਕੁਦਰਤ ਸਾਡੇ ਤੇ ਮਿਹਰਬਾਨ ਰਹੇ ਮੀਂਹ ਦਾ ਝੱਖੜ ਦਾ ਵਿਚਾਰ ਹੋਵੇ ਸਾਡੀਆਂ ਦੁਆਵਾਂ ਨੇ ਔਰ ਮੈਂ ਕਹਿ ਸਕਦਾ ਕਿ ਇਹ ਸੀਜ਼ਨ ਵੀ ਪੰਜਾਬ ਦੇ ਕਿਸਾਨਾਂ ਲਈ ਪੰਜਾਬ ਦੇ ਮਜ਼ਦੂਰਾਂ ਲਈ ਆੜਤੀਆਂ ਲਈ ਸਾਰ ਫੈਕਲਟੀਆਂ ਦੇ ਲਈ ਜਿਹੜੇ ਪ੍ਰਿਕਰਮੈਂਟ ਨਾਲ ਜੁੜੇ ਆ ਉਹ ਵਧੀਆ ਰਹੂਗਾ ਤੇ ਅਸੀਂ ਸਾਰੇ ਇੰਤਜ਼ਾਮ ਇਹਦੇ ਲਈ ਕੀਤੇ ਆ ਕਿਸਾਨਾਂ ਦੇ ਕਈ ਖੱਤਸੇ ਨੇ ਉਹ ਕਹਿੰਦੇ ਕਹਿੰਦੇ ਕਿ ਵੀ ਸਾਨੂੰ ਇਹ ਚੀਜ਼ਾ 당ੜਾ ਰਹਿ ਗਈ ਹੈ ਸਗਾਰ ਕਿਸੇ ਜਿਸ ਤਰੀਕੇ ਦੇ ਨਾਲ ਖਰੀਦ ਜਿਹੜੀ ਉਹ ਨਹੀਂ ਹੁੰਦੀ ਲੈ ਖਰੀਦ ਸ਼ੁਰੂ ਹੁੰਦੀ ਉਸ ਤੋਂ ਬਾਅਦ ਜੋ ਲੋਟ ਗੁੱਦੀਆਂ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਉਹ ਮੈਂ ਬਿਲਕੁਲ ਇਹ ਇਹ ਇਸੇ ਸੰਦਰਭ ਜੀ ਗੱਲ ਕਹਿ ਰਿਹਾ ਕਿ ਅਸੀਂ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਔਰ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਨੂੰ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ ਕਿਹੜੀ ਚੀਜ਼ ਡਿਫਾਈਨ ਕਰਦੇ ਹੋ ਜਲੰਧਰ ਤੋਂ ਪੁਖੜਾ ਸ਼ਹਿਰ ਤੋਂ ਨਵਾਂ ਸ਼ਹਿਰ ਦਾ ਜ਼ਿਕਰ ਕੀਤਾ ਇਹ ਕਿ ਕਿੰਨਾ ਇਹ ਪਰਟੀਕੂਲਰ ਟਾਰਗੇਟ ਕਿੰਨਾ ਤੇ ਲਾਸਟ ਇਅਰ ਕਿੰਨਾ ਟਾਰਗੇਟ ਸੀ ਤੇ ਕਿੰਨਾ ਅਚੀਵ ਕੀਤਾ ਸੀ ਨਹੀਂ ਇਹ ਅਲੱਗ-ਅਲੱਗ ਡਿਸਟ੍ਰਿਕਟ ਦਾ ਟਾਰਗੇਟ ਹੈ ਮੇਰੇ ਕੋ ਮੈਂ ਤੁਹਾਨੂੰ ਦੱਸ ਦਿੰਨਾ ਨਹੀਂ ਮੈਂ ਦੇ ਦੂੰ ਮੈਂ ਤੁਹਾਨੂੰ ਦੱਸ ਦਿੰਨਾ ਜਿਹੜਾ ਮਤਲਬ ਪਿਛਲੇ ਸਾਲ ਜਿਹਨੇ ਅਰਾਈਵਲ ਆਈ ਹੈ ਇਸ ਡਿਸਟ੍ਰਿਕਟ ਦੇ ਅੰਦਰ ਉਹ ਪੰਜਾਬ ਦਾ ਵੀ ਨਾਰ ਕਰਦੇ ਆ ਹਿਆਰਪੁਰ ਦਾ ਹਿਆਰਪੁਰ ਚਾਈ ਹੈ 3 ਲੱਖ 14000 ਐਮਪੀ ਜ਼ਿਲਹੰਦਰ ਚਾਈ ਹੈ 7.5 ਲੱਖ ਐਮਪੀ ਕਪੂਰਥਲੇ ਚਾਈ ਹੈ 361000 ਐਮਪੀ ਰਸ਼ੀਦ ਭਗਤ ਸਿੰਘ ਨਗਰ ਚਾਈ ਹੈ 264000 ਐਮਪੀ ਸੋ ਇਹ ਇਹ ਪਿਛਲੇ ਸਾਲ ਦਾ ਰਿਕਾਰਡ ਹੈ ਜੋ ਲਗਭਗ ਇਹੀ ਰਵੇ ਇਹਦੇ ਤੋਂ ਵਧੇ ਇਹ ਇਹ ਸਾਡੀਆਂ ਉਮੀਦਾਂ ਨੇ ਸੋ ਮੋٹے ਤੌਰ ਤੇ ਜਿਸ ਤਰ੍ਹਾਂ ਏਰਕਾ ਥੋੜ੍ਹੀ ਥੋੜ੍ਹੀ ਫੀਡਬੈਕ ਆ ਰਹੀ ਹੈ ਵੀ ਕੁਝ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਮੱਕੀ ਵੀ ਬੀਜੀ ਹੈ। ਵੈਸੇ ਇਹ ਇਹ ਚੰਗਾ ਮਤਲਬ ਸਿਗਨਲ ਹੈ ਪੰਜਾਬ ਦੇ ਅੰਦਰ ਜਿਹੜੀ ਫਸਲੀ ਵਿਭਿੰਨਤਾ ਦਾ ਮਾਨਯੋਗ ਮੁੱਖ ਮੰਤਰੀ ਜੀ ਸਲੋਗਨ ਦਿੰਦੇ ਆ ਸੋ ਕਿਤੇ ਉਹ ਮਾੜਾ ਮੋਟਾ ਉੱਪਰ ਥੱਲੇ ਜਾ ਸਕਦੀ ਹੈ ਲੇਕਿਨ ਜਿਸ ਤਰੀਕੀ ਫਸਲ ਦਾ ਟਰੈਂਡ ਹੈ ਜਾਂ ਫਸਲ ਜਿੱਦਾਂ ਵਿਕਸਿਤ ਹੋਈ ਆ ਉਹਦੇ ਮੁਤਾਬਕ ਇਹ ਲੱਗਦਾ ਕਿ ਹਰਕਾ ਬੰਪਰ ਫਸਲ ਪੰਜਾਬ ਦੀ ਮੰਡੀ ਚ ਆਊਗੀ। ਥੈਂਕ ਯੂ ਲਾਸਟ ਜਿਹੜਾ ਟਾਰਗੇਟ ਦੱਸਿਆ ਉਹਦੇ ਨੀਅਰ ਬਹੁਤ ਹੀ ਐਫਸੀ ਦਾ ਟਾਰਗੇਟ ਪਰਖਿਆ ਕੇ ਇਸ ਤੋਂ ਬਾਅਦ ਆਮ ਨਹੀਂ ਅਸੀਂ ਅਸੀਂ ਜਿਹੜਾ ਸਾਨੂੰ 1 ਲੱਖ 24 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਅਸੀਂ 132 ਲੱਖ ਐਮਪੀ ਦਾ ਪ੍ਰਬੰਧ ਕੀਤਾ ਪੰਜਾਬ ਤੇ ਠੀਕ ਹੈ ਥੈਂਕ ਯੂ